ਮਿਲਦਾ ਜੀ ਜਦੋਂ ਤੁਸੀਂ ਸੁਖਚੈਨ ਸਿੰਘ ਅਤਲਾ ਜੀ ਦੀ ਚੋਣ ਮੁਹਿੰਮ ਦੇ ਵਿੱਚ ਜਾਂਦੇ ਹੋ, ਕਿੱਦਾਂ ਦਾ ਰਿਸਪੌਂਸ ਮਿਲਦਾ ਪਿੰਡਾਂ ਦੇ ਵਿੱਚ ਜਾ ਕੇ ਬੀਬੀਆਂ ਦਾ, ਕਿੱਦਾਂ ਦਾ ਹੁੰਗਾਰਾ ਮਿਲਦਾ, ਕਿਹੜੇ ਸਵਾਲ ਜਿਹੜੇ ਬੀਬੀਆਂ ਦੇ ਵੱਲੋਂ ਮੂਹਰੇ ਰੱਖੇ ਜਾਂਦੇ ਨੇ ਕਿ ਆਹ ਸਾਡੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੋਈਆਂ, ਜਿਹੜੀਆਂ ਤੁਹਾਡੇ ਵੱਲੋਂ ਉਹਨਾਂ ਨੂੰ ਆਸ ਹੈ ਕਿ ਪੂਰੀਆਂ ਹੋਣਗੀਆਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੀਬੀਆਂ ਦਾ ਰਿਸਪੌਂਸ ਭਾਜੀ ਇਦਾਂ ਆ ਕਿ ਹਰ ਜਿੰਨਾ ਵੀ ਜਿੱਥੇ ਜਿਹੜੇ ਪਿੰਡਾਂ 'ਚ ਅਸੀਂ ਗਏ ਆ, ਅਲੱਗ-ਅਲੱਗ ਰਿਸਪੌਂਸ ਸੀ ਉਹਨਾਂ ਦਾ, ਅਲੱਗ-ਅਲੱਗ ਡਿਮਾਂਡਾਂ ਸੀ ਉਹਨਾਂ ਦੀਆਂ। ਸਭ ਤੋਂ ਜ਼ਿਆਦਾ ਮਾਵਾਂ ਜਿੰਨੀਆਂ ਵੀ ਹੋਈਆਂ ਨੇ, ਜਿਨ੍ਹਾਂ ਦੇ ਗੱਲਬਾਤ ਕੀਤੀ ਸਾਡੇ ਨਾਲ, ਉਹਨਾਂ ਨੇ ਸਾਨੂੰ ਇੱਕ ਹੀ ਮੁਹਿੰਮ ਦੱਸੀ ਸਾਨੂੰ ਨਸ਼ੇ ਵਾਲੀ, ਕਿ ਨਸ਼ੇ ਤੋਂ ਵੀ ਆਜ਼ਾਦ ਕਰਵਾਇਆ ਜਾਵੇ ਪੰਜਾਬ, ਪਰ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। ਕਈਆਂ ਦੀ ਹੋਰ ਡਿਮਾਂਡਾਂ ਹੈਗੀਆਂ ਨੇ, ਸਰਕਾਰ ਤੋਂ ਖੁਸ਼ ਕੋਈ ਵੀ ਨਹੀਂ ਹੈਗਾ। ਇਹ ਤਾਂ ਸਰਕਾਰ ਨੇ ਆਪਣੇ ਜੇਬਾਂ ਭਰ ਲਈਆਂ ਆਪਣੀਆਂ, ਆਪਣੇ ਬੈਂਕ ਬੈਲੈਂਸ ਬਣਾ ਲਏ, ਆਪਣੀਆਂ ਕੋਠੀਆਂ ਬਣਾ ਲਈਆਂ, ਆਪਣੇ ਬੱਚਿਆਂ ਨੂੰ ਅੱਗੇ ਦੇ ਅੱਗੇ ਸਰਕਾਰਾਂ 'ਚ ਖੜਾ ਰਹੇ ਨੇ, ਲੇਕਿਨ ਗਰੀਬ ਆਮ ਲੋਕਾਂ ਲਈ ਕੁਝ ਨਹੀਂ ਸੋਚ ਰਹੇ ਹੈਗੇ। ਪਿੰਡਾਂ ਵਿੱਚ ਸਾਨੂੰ ਰਿਸਪੌਂਸ ਇਹ ਮਿਲ ਰਿਹਾ, ਬੀਬੀਆਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਨੇ ਸਰਕਾਰ ਤੋਂ। ਰਹੀ ਗੱਲ ਭਗਵੰਤ ਮਾਨ ਸਰਕਾਰ ਦੀ, ਹਜ਼ਾਰ ਹਜ਼ਾਰ ਰੁਪਏ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਹਰ ਬੀਬੀ ਨੂੰ ਦੇਵਾਂਗੇ, 32 ਮਹੀਨੇ ਹੋ ਚੁੱਕੇ ਨੇ, ਉਹਨਾਂ ਨੂੰ 1 ਰੁਪਿਆ ਨਹੀਂ ਮਿਲਿਆ ਹੈਗਾ। ਗੱਲਾਂ ਬਹੁਤ ਵੱਡੀਆਂ ਵੱਡੀਆਂ ਤੇ ਕੰਮ ਬਹੁਤ ਛੋਟੇ। ਗੱਲਾਂ ਕਰ ਰਹੇ ਨੇ ਤੇ ਕੰਮ ਕੋਈ ਵੀ ਨਹੀਂ ਕਰ ਰਹੇ। ਸਭ ਤੋਂ ਵੱਡੀ ਗੱਲ ਕੀ ਹੈ ਇਹ ਕਿ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਸਰਕਾਰ ਚਲਾਉਂਦਿਆਂ ਨੂੰ, ਇਹਨਾਂ ਨੇ ਪੰਜਾਬ ਦਾ ਕੀਤਾ ਕੀ ਆ? ਹੁਣ ਤੱਕ ਕੋਈ ਵਿਕਾਸ ਨਹੀਂ ਕੀਤਾ ਪੰਜਾਬ ਦਾ। ਨਸ਼ੇ ਹੋਰ ਨਸ਼ੇ, ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਵੱਧਦੀ ਜਾ ਰਹੀ ਆ, ਮੁੰਡੇ ਕੁੜੀਆਂ ਆਈਲੈਟਸ ਕਰਦੇ ਨੇ, ਬਾਹਰ ਜਾ ਰਹੇ ਨੇ, ਪੰਜਾਬ ਤਾਂ ਖਾਲੀ ਹੋ ਰਿਹਾ। ਤੁਸੀਂ ਇਹ ਸੋਚੋ, ਆਉਣ ਵਾਲੀ ਪੀੜ੍ਹੀ ਵਿੱਚ ਬਜ਼ੁਰਗਾਂ ਨੂੰ ਕੌਣ ਸੰਭਾਲੂਗਾ? ਮੁੰਡੇ ਕੁੜੀਆਂ ਤਾਂ ਬਾਹਰ ਜਾ ਰਹੇ ਨੇ, ਆਮਦਨ ਕੋਈ ਹੈ ਨਹੀਂ, ਸਾਧਨ ਕੋਈ ਕਮਾਈ ਦਾ, ਬੇਰੁਜ਼ਗਾਰੀ ਬਹੁਤ ਵੱਧ ਰਹੀ ਹੈ, ਨਸ਼ੇ ਵੱਧ ਰਹੇ ਨੇ। ਪੰਜਾਬ ਸਰਕਾਰ ਕਰ ਕੀ ਰਹੀ ਹੈ? ਨਾ ਬੇਰੁਜ਼ਗਾਰੀ ਦੂਰ ਕਰ ਰਹੀ ਹੈ, ਨਾ ਨਸ਼ੇ ਦੂਰ ਕਰ ਰਹੀ ਹੈ, ਨੌਕਰੀਆਂ ਮਿਲ ਨਹੀਂ ਰਹੀਆਂ ਹੈਗੀਆਂ। ਮੇਰੇ ਸਾਰੇ ਬਰਨਾਲੇ ਦੇ ਏਰੀਏ ਨੂੰ, ਮਤਲਬ ਬਰਨਾਲੇ ਹਲਕਾ ਬਰਨਾਲੇ ਦੇ ਸਾਰੇ ਲੋਕਾਂ ਨੂੰ ਬੇਨਤੀ ਹੈਗੀ ਆ ਕਿ ਆਉਣ ਵਾਲੀ 20 ਤਰੀਕ ਨੂੰ 8 ਨੰਬਰ ਤੇ ਸਾਡਾ ਚੋਣ ਨਿਸ਼ਾਨਾ ਜੀ ਮਾਈਕ, ਭਾਈ ਸੁਖਚੈਨ ਸਿੰਘ ਅਤਲਾ ਜੀ ਨੂੰ ਵੋਟ ਪਾ ਕੇ ਕਾਮਯਾਬ ਬਣਾਓ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਸਰਕਾਰ ਚੇਂਜ ਹੋਗੀ ਤਾਂ ਹੀ ਬਦਲਾਅ ਆਊਗਾ, ਜੇ ਸਰਕਾਰ ਚੇਂਜ ਨਹੀਂ ਹੋਊਗੀ ਤਾਂ ਹੀ ਕੁਛ ਰੰਡੀ ਰੋਣਾ ਰਹਿਣਾ, ਕੋਈ ਚੇਂਜ ਨਹੀਂ ਆਉਣਾ ਹੈਗਾ। ਸਾਰੇ ਬੀਬੀ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਣੀ ਪੀੜ੍ਹੀ ਨੂੰ ਬਚਾਉਣਾ ਚਾਹੁੰਦੇ ਹੋ, ਆਪਣੇ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਹੋ ਤੁਸੀਂ, ਤਾਂ ਆਉਣ ਵਾਲੇ ਸਮੇਂ ਵਿੱਚ 20 ਤਰੀਕ ਨੂੰ 8 ਨੰਬਰ ਤੇ ਚੋਣ ਨਿਸ਼ਾਨ ਆਪਣਾ ਮਾਈਕ, ਮਾਈਕ ਨੂੰ ਵੋਟ ਪਾਓ ਜੀ। ਸਾਡੇ ਸੁਖਚੈਨ ਸਿੰਘ ਭਾਜੀ ਅਤਲਾ ਜੀ ਨੂੰ ਕਾਮਯਾਬ ਬਣਾਓ।
ਮਿਲਦਾ ਜੀ ਜਦੋਂ ਤੁਸੀਂ ਸੁਖਚੈਨ ਸਿੰਘ ਅਤਲਾ ਜੀ ਦੀ ਚੋਣ ਮੁਹਿੰਮ ਦੇ ਵਿੱਚ ਜਾਂਦੇ ਹੋ, ਕਿੱਦਾਂ ਦਾ ਰਿਸਪੌਂਸ ਮਿਲਦਾ ਪਿੰਡਾਂ ਦੇ ਵਿੱਚ ਜਾ ਕੇ ਬੀਬੀਆਂ ਦਾ, ਕਿੱਦਾਂ ਦਾ ਹੁੰਗਾਰਾ ਮਿਲਦਾ, ਕਿਹੜੇ ਸਵਾਲ ਜਿਹੜੇ ਬੀਬੀਆਂ ਦੇ ਵੱਲੋਂ ਮੂਹਰੇ ਰੱਖੇ ਜਾਂਦੇ ਨੇ ਕਿ ਆਹ ਸਾਡੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੋਈਆਂ, ਜਿਹੜੀਆਂ ਤੁਹਾਡੇ ਵੱਲੋਂ ਉਹਨਾਂ ਨੂੰ ਆਸ ਹੈ ਕਿ ਪੂਰੀਆਂ ਹੋਣਗੀਆਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੀਬੀਆਂ ਦਾ ਰਿਸਪੌਂਸ ਭਾਜੀ ਇਦਾਂ ਆ ਕਿ ਹਰ ਜਿੰਨਾ ਵੀ ਜਿੱਥੇ ਜਿਹੜੇ ਪਿੰਡਾਂ 'ਚ ਅਸੀਂ ਗਏ ਆ, ਅਲੱਗ-ਅਲੱਗ ਰਿਸਪੌਂਸ ਸੀ ਉਹਨਾਂ ਦਾ, ਅਲੱਗ-ਅਲੱਗ ਡਿਮਾਂਡਾਂ ਸੀ ਉਹਨਾਂ ਦੀਆਂ। ਸਭ ਤੋਂ ਜ਼ਿਆਦਾ ਮਾਵਾਂ ਜਿੰਨੀਆਂ ਵੀ ਹੋਈਆਂ ਨੇ, ਜਿਨ੍ਹਾਂ ਦੇ ਗੱਲਬਾਤ ਕੀਤੀ ਸਾਡੇ ਨਾਲ, ਉਹਨਾਂ ਨੇ ਸਾਨੂੰ ਇੱਕ ਹੀ ਮੁਹਿੰਮ ਦੱਸੀ ਸਾਨੂੰ ਨਸ਼ੇ ਵਾਲੀ, ਕਿ ਨਸ਼ੇ ਤੋਂ ਵੀ ਆਜ਼ਾਦ ਕਰਵਾਇਆ ਜਾਵੇ ਪੰਜਾਬ, ਪਰ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ।
ਕਈਆਂ ਦੀ ਹੋਰ ਡਿਮਾਂਡਾਂ ਹੈਗੀਆਂ ਨੇ। ਸਰਕਾਰ ਤੋਂ ਖੁਸ਼ ਕੋਈ ਵੀ ਨਹੀਂ ਹੈਗਾ। ਇਹ ਤਾਂ ਸਰਕਾਰ ਨੇ ਆਪਣੇ ਜੇਬਾਂ ਭਰ ਲਈਆਂ ਆਪਣੀਆਂ, ਆਪਣੇ ਬੈਂਕ ਬੈਲੈਂਸ ਬਣਾ ਲਏ, ਆਪਣੀਆਂ ਕੋਠੀਆਂ ਬਣਾ ਲਈਆਂ, ਆਪਣੇ ਬੱਚਿਆਂ ਨੂੰ ਅੱਗੇ ਦੇ ਅੱਗੇ ਸਰਕਾਰਾਂ 'ਚ ਖੜਾ ਰਹੇ ਨੇ, ਲੇਕਿਨ ਗਰੀਬ ਆਮ ਲੋਕਾਂ ਲਈ ਕੁਝ ਨਹੀਂ ਸੋਚ ਰਹੇ ਹੈਗੇ। ਪਿੰਡਾਂ ਵਿੱਚ ਸਾਨੂੰ ਰਿਸਪੌਂਸ ਇਹ ਮਿਲ ਰਿਹਾ, ਬੀਬੀਆਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਨੇ ਸਰਕਾਰ ਤੋਂ। ਰਹੀ ਗੱਲ ਭਗਵੰਤ ਮਾਨ ਸਰਕਾਰ ਦੀ, ਹਜ਼ਾਰ ਹਜ਼ਾਰ ਰੁਪਏ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਹਰ ਬੀਬੀ ਨੂੰ ਦੇਵਾਂਗੇ। 32 ਮਹੀਨੇ ਹੋ ਚੁੱਕੇ ਨੇ, ਉਹਨਾਂ ਨੂੰ 1 ਰੁਪਿਆ ਨਹੀਂ ਮਿਲਿਆ ਹੈਗਾ। ਗੱਲਾਂ ਬਹੁਤ ਵੱਡੀਆਂ ਵੱਡੀਆਂ ਤੇ ਕੰਮ ਬਹੁਤ ਛੋਟੇ। ਗੱਲਾਂ ਕਰ ਰਹੇ ਨੇ ਤੇ ਕੰਮ ਕੋਈ ਵੀ ਨਹੀਂ ਕਰ ਰਹੇ। ਸਭ ਤੋਂ ਵੱਡੀ ਗੱਲ ਕੀ ਹੈ ਇਹ ਕਿ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਸਰਕਾਰ ਚਲਾਉਂਦਿਆਂ ਨੂੰ, ਇਹਨਾਂ ਨੇ ਪੰਜਾਬ ਦਾ ਕੀਤਾ ਕੀ ਆ? ਹੁਣ ਤੱਕ ਕੋਈ ਵਿਕਾਸ ਨਹੀਂ ਕੀਤਾ ਪੰਜਾਬ ਦਾ। ਨਸ਼ੇ ਹੋਰ ਨਸ਼ੇ, ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਵੱਧਦੀ ਜਾ ਰਹੀ ਆ। ਮੁੰਡੇ ਕੁੜੀਆਂ ਆਈਲੈਟਸ ਕਰਦੇ ਨੇ, ਬਾਹਰ ਜਾ ਰਹੇ ਨੇ, ਪੰਜਾਬ ਤਾਂ ਖਾਲੀ ਹੋ ਰਿਹਾ। ਤੁਸੀਂ ਇਹ ਸੋਚੋ, ਆਉਣ ਵਾਲੀ ਪੀੜ੍ਹੀ ਵਿੱਚ ਬਜ਼ੁਰਗਾਂ ਨੂੰ ਕੌਣ ਸੰਭਾਲੂਗਾ? ਮੁੰਡੇ ਕੁੜੀਆਂ ਤਾਂ ਬਾਹਰ ਜਾ ਰਹੇ ਨੇ। ਆਮਦਨ ਕੋਈ ਹੈ ਨਹੀਂ, ਸਾਧਨ ਕੋਈ ਕਮਾਈ ਦਾ, ਬੇਰੁਜ਼ਗਾਰੀ ਬਹੁਤ ਵੱਧ ਰਹੀ ਹੈ, ਨਸ਼ੇ ਵੱਧ ਰਹੇ ਨੇ। ਪੰਜਾਬ ਸਰਕਾਰ ਕਰ ਕੀ ਰਹੀ ਹੈ? ਨਾ ਬੇਰੁਜ਼ਗਾਰੀ ਦੂਰ ਕਰ ਰਹੀ ਹੈ, ਨਾ ਨਸ਼ੇ ਦੂਰ ਕਰ ਰਹੀ ਹੈ। ਨੌਕਰੀਆਂ ਮਿਲ ਨਹੀਂ ਰਹੀਆਂ ਹੈਗੀਆਂ। ਮੇਰੇ ਸਾਰੇ ਬਰਨਾਲੇ ਦੇ ਏਰੀਏ ਨੂੰ, ਮਤਲਬ ਬਰਨਾਲੇ ਹਲਕਾ, ਬਰਨਾਲੇ ਦੇ ਸਾਰੇ ਲੋਕਾਂ ਨੂੰ ਬੇਨਤੀ ਹੈਗੀ ਆ ਕਿ ਆਉਣ ਵਾਲੀ 20 ਤਰੀਕ ਨੂੰ 8 ਨੰਬਰ ਤੇ ਸਾਡਾ ਚੋਣ ਨਿਸ਼ਾਨਾ ਜੀ ਮਾਈਕ, ਭਾਈ ਸੁਖਚੈਨ ਸਿੰਘ ਅਤਲਾ ਜੀ ਨੂੰ ਵੋਟ ਪਾ ਕੇ ਕਾਮਯਾਬ ਬਣਾਓ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਸਰਕਾਰ ਚੇਂਜ ਹੋਗੀ ਤਾਂ ਹੀ ਬਦਲਾਅ ਆਊਗਾ। ਜੇ ਸਰਕਾਰ ਚੇਂਜ ਨਹੀਂ ਹੋਊਗੀ ਤਾਂ ਹੀ ਕੁਛ ਰੰਡੀ ਰੋਣਾ ਰਹਿਣਾ, ਕੋਈ ਚੇਂਜ ਨਹੀਂ ਆਉਣਾ ਹੈਗਾ। ਸਾਰੇ ਬੀਬੀ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਣੀ ਪੀੜ੍ਹੀ ਨੂੰ ਜੇ ਬਚਾਉਣਾ ਚਾਹੁੰਦੇ ਹੋ, ਆਪਣੇ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਹੋ ਤੁਸੀਂ, ਤਾਂ ਆਉਣ ਵਾਲੇ ਸਮੇਂ ਵਿੱਚ 20 ਤਰੀਕ ਨੂੰ 8 ਨੰਬਰ ਤੇ ਚੋਣ ਨਿਸ਼ਾਨ ਆਪਣਾ ਮਾਈਕ, ਮਾਈਕ ਨੂੰ ਵੋਟ ਪਾਓ ਜੀ। ਸਾਡੇ ਸੁਖਚੈਨ ਸਿੰਘ ਭਾਜੀ ਅਤਲਾ ਜੀ ਨੂੰ ਕਾਮਯਾਬ ਬਣਾਓ।